ਸ਼ੋਰੂਮ ਦੇ ਬਾਹਰ ਖੜੀਆ ਕਾਰਾਂ ਨੂੰ ਸਕੋਡਾ ਨੇ ਮਾਰੀ ਟੱਕਰ। ਗੁਰਾਇਆ, ਸੱਤ ਮਾਰਚ। ਗੁਰਾਇਆ ਵਿਖੇ ਵਾਪਰੇ ਸੜਕ ਹਾਦਸੇ ਵਿੱਚ ਇੱਕ ਤੋਂ ਬਾਅਦ ਇੱਕ ਤਿੰਨ ਕਾਰਾਂ ਆਪਸ ਵਿੱਚ ਟਕਰਾ ਗਈਆਂ, ਜੋ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਈਆਂ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇਨੋਵਾ ਕਾਰ ਦੇ ਮਾਲਕ ਨੇ ਦੱਸਿਆ ਕਿ ਉਹ ਗੁਰਾਇਆ ਵਿਖੇ ਆਪਣੀ ਇਨੋਵਾ ਕਾਰ ਦੇ ਕੇ ਨਵੀਂ ਗੱਡੀ ਲੈਣ ਲਈ ਸ਼ੋਰੂਮ ਵਿੱਚ ਆਏ ਸਨ, ਜਿਨ੍ਹਾਂ ਦੀ ਇਨੋਵਾ ਕਾਰ ਸ਼ੋਰੂਮ ਦੇ ਬਾਹਰ ਖੜੀ ਕੀਤੀ ਸੀ ਕਿ ਫਗਵਾੜਾ ਸਾਈਡ ਤੋਂ ਗੁਰਾਇਆ ਵੱਲ ਨੂੰ ਆ ਰਹੀ ਇੱਕ ਤੇਜ਼ ਰਫ਼ਤਾਰ ਸਕੋਡਾ ਕਾਰ ਨੇ ਇਨੋਵਾ ਵਿੱਚ ਟੱਕਰ ਮਾਰੀ ਤੇ ਸ਼ੋਰੂਮ ਦੇ ਬਾਹਰ ਖੜੀ ਇੱਕ ਸਵਿਫਟ ਕਾਰ ਨੂੰ ਵੀ ਆਪਣੀ ਲਪੇਟ ਵਿੱਚ ਲੈ ਲਿਆ ਤੇ ਤਿੰਨੇ ਹੀ ਕਾਰਾਂ ਨੂੰ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਈਆਂ। ਲੱਲਾ ਸਵਿਫਟ ਕਾਰ ਦੇ ਮਾਲਕ ਨੇ ਦੱਸਿਆ ਕਿ ਉਨ੍ਹਾਂ ਦੀ ਕਾਰ ਬੁਰੀ ਤਰੀਕੇ ਨਾਲ ਨੁਕਸਾਨੀ ਗਈ ਹੈ, ਜਿਸ ਦਾ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੈ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਗੁਰਾਇਆ ਤੋਂ ਐਸਆਈ ਬਾਵਾ ਸਿੰਘ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਮਾਮਲੇ ਦੀ ਜਾਂਚ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਸਮੀਰ ਜੀ ਕਿੱਥੇ? ਨਹੀਂ ਨਹੀਂ, ਸਰ से बात हुई, बोल रहे हैं अपने बॉडी शॉप मैनेजर को भी यहाँ पे इन्वॉल्व रखो, बुला के रखो।
ਤੇ ਇਹ ਮੁੰਡੇ ਤੋਂ ਬਚ ਗਏ, ਇੱਕ ਮੁੰਡੇ ਦੇ ਸੱਟ ਲੱਗੀ ਸਿਰ।
ਭਾਈ, ਅਸੀਂ ਨਾ ਗੱਡੀ ਲੈਣ ਆਏ ਸੀ ਇੱਥੇ ਲਵਲੀ ਗੁਰਾਇਆ, ਤੇ ਬਾਹਰ ਸਾਡੀ ਗੱਡੀ ਖੜੀ, ਅੰਦਰ ਅਸੀਂ ਬੈਠੇ ਸੀਗੇ ਤੇ ਮੁੰਡਿਆਂ ਨੇ ਨਾ ਪਿੱਛੋਂ ਆਏ ਬਹੁਤ ਤੇਜ਼ ਤੇ ਉਹਨਾਂ ਨੇ ਜਿਹਦਾ ਪਿੱਛੋਂ ਆ ਕੇ ਸਾਡੀ ਗੱਡੀ ਹਿੱਟ ਕੀਤੀ ਤੇ ਸਕੋਡਾ ਲੋਰਾ ਸੀ, ਪੀ ਬੀ ਦਸ ਨੰਬਰ ਸੀ ਉਹਦਾ, ਤੇ ਮੁੰਡਿਆਂ ਨੇ ਡਰਿੰਕ ਵਗੈਰਾ ਕੀਤੀ ਵੀ ਸੀ।
ਓਵਰ ਸਪੀਡ ਸਾਨੂੰ ਪਤਾ ਲੱਗਾ ਕਿ ਕੀ ਹੋਇਆ।
ਤੇ ਅਸੀਂ ਸੋ ਅੰਦਰ ਬਾਹਰ ਜਦੋਂ ਕੱਢੇ, ਉਹਨਾਂ ਨੂੰ ਆਪ ਨਹੀਂ ਪਤਾ ਵੀ ਹੋਇਆ ਕੀ ਹੈ ਸਾਡੇ ਨਾਲ। ਖੜੇ ਉਹਨਾਂ ਕੋਲ ਗੱਲ ਹੀ ਨਹੀਂ ਸੀ ਹੁੰਦੀ ਪਈ। ਗੱਡੀ ਸਾਡੀ ਜਿਹੜੀ ਨੋਵਾ ਸੀ ਸਾਡੀ ਮੇਰੀ, ਉਹ ਟੋਟਲ ਲੋਸ ਕਰਤੀ ਉਹਨਾਂ ਨੇ।
ਕਿੰਨਾ ਨੁਕਸਾਨ ਦੱਸ ਦਿਓ।
ਨੁਕਸਾਨ ਕਿੰਨਾ ਕੁ ਹੋਇਆ ਜੀ? ਅਸੀਂ ਬਸ ਹੁਣ ਇਹੀ ਚਾਹੁੰਦੇ ਵੀ ਸਾਡਾ ਕੰਪਰੋਮਾਈਜ਼ ਹੋਵੇ, ਹੋਰ ਕੀ, ਜਾਂ ਸਾਡਾ ਜਿਹੜਾ ਨੁਕਸਾਨ ਹੋਇਆ ਸਾਡਾ ਨੁਕਸਾਨ ਭਰਨਾ।
ਮੇਰਾ ਨਾਮ ਭਾਜੀ ਅੰਮ੍ਰਿਤਪਾਲ ਸਿੰਘ ਆ। ਆਪਾਂ ਇੱਥੇ ਗੁਰਾਇਆ ਏਜੰਸੀ ਦੇ ਵਿੱਚ ਕੰਮ ਕਰਦੇ ਆ ਤੇ ਅਸੀਂ ਅੰਦਰ ਬੈਠੇ ਹੋਏ ਸੀਗੇ ਤੇ ਬਾਹਰੋਂ ਇੱਕ ਸਕੋਡਾ ਗੱਡੀ ਆਈ ਬਹੁਤ ਤੇਜ਼।
ਉਹਨਾਂ ਨੇ ਭਾਜੀ ਪਿੱਛੋਂ ਹੀ ਬ੍ਰੇਕਾਂ ਲਾਉਂਦੇ ਆਏ ਆ, ਪਤਾ ਨਹੀਂ ਇਲਤਾਂ ਕਰਦੇ ਸੀ, ਰੱਬ ਜਾਣੇ ਕੀ ਕਰਦੇ ਸੀਗੇ। ਇਨੋਵਾ ਗੱਡੀ ਬਾਹਰ ਖੜੀ ਸੀ, ਨਾਲ ਹੀ ਮੇਰੀ ਗੱਡੀ ਸਵਿਫਟ ਖੜੀ ਸੀਗੀ। ਜਿਹੜੀ ਇਨੋਵਾ ਗੱਡੀ ਸੀਗੀ, ਉਹ ਭਾਜੀ ਉਹਨਾਂ ਦੀ ਅਸੀਂ ਐਕਸਚੇਂਜ ਕਰਕੇ ਨਵੀਂ ਗੱਡੀ ਦੇਣ ਲੱਗੇ ਸੀਗੇ ਤੇ ਇੰਨੀ ਜ਼ੋਰ ਦੀ ਭਾਜੀ ਗੱਡੀ ਆਈ, ਇਨੋਵਾ ਦੇ ਵਿੱਚ ਆ ਕੇ ਹਿੱਟ ਹੋਈ, ਇਨੋਵਾ ਪਿੱਛੋਂ ਟੋਟਲ ਲਾਸ ਕਰਤੀ। ਉਹ ਇਨੋਵਾ ਵੱਜੀ ਮੇਰੀ ਗੱਡੀ ਦੇ ਵਿੱਚ। ਮੇਰੀ ਗੱਡੀ ਦਾ ਵੀ ਭਾਜੀ ਕਾਫੀ ਨੁਕਸਾਨ ਹੋਇਆ ਆ, ਘੱਟੋ ਘੱਟ ਸੱਠ ਤੋਂ ਸੱਤਰ ਹਜ਼ਾਰ ਰੁਪਏ ਦਾ।
ਤੁਹਾਡੀ ਕਿਹੜੀ ਗੱਡੀ ਸੀ ਉਹ?
ਮੇਰੀ ਭਾਜੀ ਸਵਿਫਟ ਗੱਡੀ ਸੀਗੀ, ਨੰਬਰ ਭਾਜੀ ਅਠੱਤਰ ਬਾਹਠ।
ਨੰਬਰ ਉਹਦਾ?
ਤੇ ਅਸੀਂ ਸਡਨਲੀ ਇੱਕਦਮ ਬਾਹਰ ਗਏ ਕਿ ਪਤਾ ਨਹੀਂ ਕੀ ਹੋ ਗਿਆ। ਜਦੋਂ ਬਾਹਰ ਜਾ ਕੇ ਦੇਖਿਆ ਤੇ ਦੋਨੇ ਗੱਡੀਆਂ ਭਾਜੀ ਟੋਟਲ ਲਾਸ ਸੀਗੀਆਂ ਸਾਡੀਆਂ, ਮਤਲਬ ਕਹ ਲਓ ਇਨੋਵਾ ਦਾ ਪਿੱਛੋਂ ਟੋਟਲ ਲਾਸ ਹੋ ਹੀ ਚੁੱਕੀ ਸੀ। ਮੇਰੇ ਗੱਡੀ ਦਾ ਵੀ ਪੰਜਾਹ ਤੋਂ ਸੱਠ ਹਜ਼ਾਰ ਦਾ ਖਰਚਾ ਐਸਟੀਮੇਟ ਦੱਸਿਆ। ਇਹ ਮੈਨੇਜਰ ਸਾਹਿਬ ਆਪਣੇ ਵਰਕਸ਼ਾਪ ਦੇ, ਇਹਨਾਂ ਨੇ ਸਾਰਾ ਐਸਟੀਮੇਟ ਸਾਡਾ ਬਣਾਇਆ। ਦੱਸਿਓ ਭਾਜੀ,
ਭਾਜੀ ਸਾਡੇ ਬ੍ਰਾਂਚ ਸਾਡੇ ਬ੍ਰਾਂਚ ਦੇ ਬਾਹਰ ਗੱਡੀ ਖੜੀ ਆ, ਪਾਰਕਿੰਗ ਮੇ ਗੱਡੀ ਖੜੀ ਆ, ਪਿੱਛੋਂ ਇੱਕ ਸਕੋਡਾ ਗੱਡੀ ਆਈ ਹੈ, ਪਰ ਹਿੱਟ ਕੀਤੀ ਹੋਈ ਇਨੋਵਾ ਦੇ ਨਾਲ ਉਹਨੇ ਹਿੱਟ ਕੀਤੀ ਹੈ ਆਪਣੇ ਅੰਮ੍ਰਿਤਪੁਰਾ ਦੀ ਸਵਿਫਟ।
ਉੱਚੀ ਬੋਲੋ।
ਉਹ ਗੱਡੀ ਦਾ ਜੋ ਚਲੋ ਪਿੱਛੇ ਦਾ ਹਾਲ ਜੋ ਬਹੁਤ ਮਾੜਾ ਹੈਗਾ ਗੱਡੀ ਦਾ। ਆਪਣੇ ਜੋ ਅੰਮ੍ਰਿਤਪੁਰਾ ਦੀ ਗੱਡੀ ਹੈ, ਉਹਦੇ ਵਿੱਚ ਲਗਭਗ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਖਰਚ ਹੈਗਾ।
ਅਸੀਂ ਭਾਜੀ ਬਸ ਉਹਨਾਂ ਤੋਂ ਉਹਨਾਂ ਤੋਂ ਇਹੀ ਕਹਿੰਦੇ ਹਾਂ, ਅਸੀਂ ਤਾਂ ਬਸ ਕੰਪਰੋਮਾਈਜ਼ ਕਰਨ ਕਰਦੇ ਪਏ ਹਾਂ। ਅਸੀਂ ਕੋਈ ਪਰਚਾ ਨਹੀਂ ਕਰਾਉਣਾ, ਅਸੀਂ ਕੁਛ ਹੱਥੋਂ ਪਾਈ ਨਹੀਂ ਕਰਨੀ, ਕੁਛ ਨਹੀਂ ਕਰਨਾ, ਅਸੀਂ ਸਿਰਫ ਆਪਣਾ ਹੱਕ ਮੰਗਦੇ ਪਏ ਹਾਂ। ਅਸੀਂ ਵੀ ਭਾਜੀ ਜੋਬ ਕਰਦੇ ਹਾਂ, ਸਾਡੀ ਵੀ ਕੋਈ ਸੈਲਰੀਆਂ ਕੋਈ ਬਹੁਤ ਜ਼ਿਆਦਾ ਨਹੀਂ ਹੈਗੀਆਂ। ਅਸੀਂ ਵੀ ਆਪਣੇ ਪੱਲੇ ਹੋਈ ਗੱਡੀਆਂ ਠੀਕ ਕਰਾਉਣੀਆਂ ਭਾਜੀ।
ਗੱਲਬਾਤ ਹੋਈ ਭਾਜੀ, ਕੀ ਕਹਿੰਦੇ ਸੀ?
ਗੱਲਬਾਤ ਭਾਜੀ ਹੋਈ ਆ, ਕਹਿੰਦੇ ਦੱਸਦੇ ਆ, ਬਾਹਰ ਹਲੇ ਖੜੇ ਆ, ਸਲਾਹ ਕਰਦੇ ਪਏ ਆ, ਦੇਖਦੇ ਆ ਵੀ ਕਿੱਥੇ ਮੁੱਕਦੀ ਗੱਲ ਭਾਜੀ।